ਸਸਕਲ ਜੀ ਮੈਂ ਸੱਜਨ ਸਿੰਘ ਕੀਮਾ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਆਮ ਆਦਮੀ ਪਾਰਟੀ ਸੋ ਜਿਸ ਤਰ੍ਹਾਂ ਕੇ ਹਰ ਫੀਲਡ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਬੜੇ ਵਧੀਆ ਫੈਸਲੇ ਲੈ ਕੇ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਪਾਰੀ ਹੈ ਸੋ ਅੱਜ ਇੱਕ ਬੜਾ ਇਤਿਹਾਸਿਕ ਫੈਸਲਾ ਜਿਹੜਾ ਉਹ ਲਿਆ ਗਿਆ ਜਿਹੜਾ ਵਪਾਰੀ ਵਰਗ ਸੀਗਾ ਇਹ ਚਾਹੇ ਉਹ ਛੋਟਾ ਪਰ ਏਸੀ ਵੱਡਾ ਸੀ ਤੇ ਕਾਫੀ ਪਰੇਸ਼ਾਨ ਸੀ ਇਨਸਪੈਕਟਰੀ ਰਾਜ ਸੀ ਦਾ ਤੇ ਅੱਜ ਮਾਨ ਸਾਹਿਬ ਨੇ ਇਹ ਫੈਸਲਾ ਲੈ ਕੇ ਇੱਕ ਇਤਿਹਾਸਿਕ ਫੈਸਲਾ ਲੈ ਕੇ ਇਹ ਇਨਸਪੈਕਟਰੀ ਰਾਜ ਜਿਹੜਾ ਖਤਮ ਕਰ ਦਿੱਤਾ ਸੋ ਅੱਜ ਵੀ ਜਿਸ ਵੀ ਕਾਰੋਬਾਰ ਦੇ ਵਿੱਚ 20 ਤੋਂ ਘੱਟ ਅ ਕੰਮਚਾਰੀ ਕੰਮ ਕਰਦੇ ਨੇ ਉੱਥੇ ਲੇਬਰ ਕਾਨੂੰਨ ਜਿਹੜਾ ਉਹ ਲਾਗੂ ਨਹੀਂ ਹੋਊਗਾ ਔਰ ਅ 6 ਮਹੀਨੇ ਦੇ ਵਿੱਚ ਵਿੱਚ ਆਪਣੇ ਕਾਰੋਬਾਰ ਦੀ ਜਾਣਕਾਰੀ ਦੇਣ ਉਸ ਤੋਂ ਬਾਅਦ ਕੋਈ ਇਨਸਪੈਕਸ਼ਨ ਨਹੀਂ ਹੈ ਕੋਈ ਚੈਕਿੰਗ ਨਹੀਂ ਹੈ ਸੋ ਇਹ ਇੱਕ ਬੜਾ ਵਧੀਆ ਫੈਸਲਾ ਹੈ ਅ ਕਰਮਚਾਰੀ ਜਿਹੜੇ ਪਹਿਲਾਂ ਉਹਨਾਂ ਨੂੰ 50 ਘੰਟੇ ਦਾ ਓਵਰਟਾਈਮ ਮਿਲਦਾ ਸੀ ਉਹ ਵਧਾ ਕੇ 144 ਘੰਟੇ 3 ਮਹੀਨਿਆਂ ਦੇ ਵਿੱਚ ਜਿਹੜਾ ਉਹ ਕਰ ਦਿੱਤਾ ਔਰ 9 ਘੰਟੇ ਬਾਅਦ ਜਿਹੜਾ ਕੰਮ ਕਰੂਗਾ ਉਸ ਤੋਂ ਵੱਧ ਕੰਮ ਕਰੂਗਾ ਬਾਕੀ ਜਿਹੜੇ ਆਵਰਸ ਨੇ ਉਹਦੀ ਡਬਲ ਜਿਹੜੀ ਹੈ ਤਨਖਾਹ ਮਿਲੂਗੀ ਤੇ ਬਾਕੀ ਜਿਹੜੇ ਵੱਡੇ ਕਾਰੋਬਾਰੀ ਨੇ ਉਹਨਾਂ ਦੀ ਜਿਹੜੀ ਰਜਿਸਟਰ ਰਜਿਸਟ੍ਰੇਸ਼ਨ ਹੈ 24 ਘੰਟੇ ਦੇ ਵਿੱਚ ਵਿੱਚ ਹੋ ਜਾਊਗੀ ਔਰ ਜੇ ਬਾਈ ਚਾਂਸ 24 ਘੰਟੇ ਚ ਨਹੀਂ ਹੁੰਦੀ ਤੇ ਉਹ ਰਜਿਸਟ੍ਰੇਸ਼ਨ ਮੰਨੀ ਜਾਊਗੀ ਉਸ ਤੋਂ ਬਾਅਦ ਸੋ ਇਹ ਇੱਕ ਸਮੀ ਲੋਕੇ ਖੱਜਲ ਖਵਾਰੀ ਤੋਂ ਬਚਣ ਦੀ ਬਹੁਤ ਵਧੀਆ ਇੱਕ ਫੈਸਲਾ ਹੈ ਬਾਕੀ ਜਿਹੜਾ ਜੁਰਮਾਨਾ ਹੁੰਦਾ ਸੀਗਾ ਪਹਿਲਾਂ ਅ ਤਕਰੀਬਨ 20 ਰੁਪਏ ਜੁਰਮਾਨਾ ਹੁੰਦਾ ਸੀ 25 ਤੋਂ ਲੈ ਕੇ 100 ਤੱਕ ਜਿਹੜਾ ਜੁਰਮਾਨਾ ਹੈ ਉਹ ਅੱਜ 1000 ਤੋਂ ਲੈ ਕੇ 30000 ਹੈ ਪਰ ਜੇ ਪਹਿਲੀ ਗਲਤੀ ਕੋਈ ਕਰਦਾ ਹੈ ਤੇ 3 ਮਹੀਨੇ ਦੇ ਅੰਦਰ ਅੰਦਰ ਉਸ ਗਲਤੀ ਨੂੰ ਸੁਧਾਰ ਲੈਂਦਾ ਜਿਹੜਾ ਉਹਨੂੰ ਮੌਕਾ ਦਿੱਤਾ ਜਾਊਗਾ ਉਸ ਤੋਂ ਬਾਅਦ ਜਿਹੜਾ ਜੇ ਕੋਈ ਜੁਰਮਾਨਾ ਹੁੰਦਾ ਹੈ ਤੇ ਉਹ ਜੁਰਮਾਨਾ ਭਰ ਕੇ ਮਾਮਲੇ ਨੂੰ ਜਿਹੜਾ ਨਿਪਟਾ ਸਕਦਾ ਕੋਈ ਉਹਨਾਂ ਨੂੰ ਕਿਸੇ ਦਫਤਰ ਦੀ ਜੰਮਪੂਟ ਕਚੈਰੀ ਦੇ ਵਿੱਚ ਉਹਨੂੰ ਜਾਣ ਦੀ ਲੋੜ ਨਹੀਂ ਆ। ਸੋ ਇਹ ਇੱਕ ਬੜਾ ਇਜ਼ੀ ਤੇ ਬਹੁਤ ਵਧੀਆ ਫੈਸਲਾ ਹੈ। ਸੋ ਇਹਦੇ ਨਾਲ ਸਾਰੇ ਪੰਜਾਬ ਦੇ ਵਪਾਰੀ ਜਿਹੜੇ ਨੇ ਉਹ ਉਹਨਾਂ ਚ ਖੁਸ਼ੀ ਦੀ ਲਹਿਰ ਹੈ ਕਿ ਇੱਕ ਜਿਹੜਾ دہشت ਡਰ ਦਾ ਮਾਹੌਲ ਸੀ ਉਹ ਖਤਮ ਕਰ ਦਿੱਤਾ ਤੇ ਅ ਵੱਧ ਤੋਂ ਅਦਕਾਰੋਬਾਰੀ ਜਿਹੜੇ ਆਪਣੇ ਉਹ ਕਾਰੋਬਾਰ ਆਪਣਾ ਬਹੁਤ ਵਧੀਆ ਤਰੀਕੇ ਨਾਲ ਚਲਾ ਸਕਦੇ ਆ। ਬਹੁਤ-ਬਹੁਤ ਧੰਨਵਾਦ।